ਕੀ ਹਾਲ ਹੈ ਪਿਆਰਿਓ, ਠੀਕ ਠਾਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲਦੇ ਹਾਂ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਉਸ ਸਥਾਨ 'ਤੇ ਜਿੱਥੇ ਮੇਰਾ ਪਿੰਡ ਹੈ ਅਤੇ ਉੱਥੇ ਦਮਦਮਾ ਸਾਹਿਬ 'ਤੇ ਹੀ ਗਏ ਹੋਏ ਨੇ ਮਹਾਂਪੁਰਖ। ਅਤੇ ਆਪਾਂ ਚੱਲ ਪਏ ਤਲਵੰਡੀ ਸਾਬੋ। ਇਹ ਹੈ ਜੰਡਸਰ ਵਾਲੀ ਸੜਕ, ਗੁਰਦੁਆਰਾ ਜੰਡਸਰ ਹੈ ਸਾਹਮਣੇ। ਅਤੇ ਸਵੇਰ ਦੇ ਵੱਜੇ ਨੇ ਸਾਢੇ ਕੁ ਅੱਠ, ਠੰਡ ਹੈ ਬਹੁਤ। ਅੱਜ ਹੈ ਤੇਰ੍ਹਾਂ ਜਨਵਰੀ, ਲੋਹੜੀ ਵਾਲਾ ਦਿਨ ਹੈ ਅਤੇ ਮੇਰੇ ਪਿੰਡ ਚੱਲਦੇ ਹਾਂ, ਜਿੱਥੇ ਮੇਰੇ ਪਿੰਡ ਹਰ ਸਾਲ ਗਿਆਰ੍ਹਾਂ ਤੋਂ ਲੈ ਕੇ ਤੇਰ੍ਹਾਂ ਜਨਵਰੀ ਤੱਕ ਉਹਨਾਂ ਮਹਾਂਪੁਰਖਾਂ ਦੀ ਬਰਸੀ ਮਨਾਈ ਜਾਂਦੀ ਹੈ, ਜਿਹੜੇ ਮਹਾਂਪੁਰਖ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਲੰਮਾ ਸਮਾਂ ਰਹੇ। ਅਤੇ ਆਓ ਚੱਲਦੇ ਹਾਂ। ਜਿਹੜਾ ਇਹ ਰੋਡ ਹੈ, ਇਹ ਆ ਗਿਆ ਬਠਿੰਡੇ ਤੋਂ ਤਲਵੰਡੀ ਵਾਲਾ। ਅਤੇ ਸਵੇਰੇ ਆਪਾਂ ਬੈਠੇ ਰੋਡਵੇਜ਼ 'ਚ ਅਤੇ ਰੋਡਵੇਜ਼ ਦਾ ਸਫ਼ਰ ਹੈ ਠੰਡ ਦੇ ਵਿੱਚ। ਬਸ ਇੰਨਾ ਕੁ ਫਰਕ ਹੈ ਵੀ ਸਾਹਮਣੇ ਹਵਾ ਨਹੀਂ ਵੱਜਦੀ ਅਤੇ ਸਾਈਡਾਂ ਤੋਂ ਵੀ ਵੱਜਦੀ ਹੈ। ਮੈਂ ਲੋਈ ਦੀ ਬੁੱਕਲ ਮਾਰੀ ਹੈ ਅਤੇ ਪਹਿਲਾਂ ਮੈਂ ਬੈਠਾ ਸੀ ਉਹ ਬਰਾਬਰ ਵਾਲੀ ਸੀਟ 'ਤੇ, ਛੱਡ ਕੇ ਮੈਂ ਉਰਾਂ ਨੂੰ ਹੋ ਗਿਆ। ਠੰਡ ਇੰਨੀ ਹੈ, ਧੁੰਦ ਵੀ ਇੰਨੀ ਹੈ, ਕਿਉਂਕਿ ਪੁਰਾਣੀਆਂ ਨੇ ਰੋਡਵੇਜ਼, ਸਰਕਾਰਾਂ ਨਵੀਆਂ ਬਣਾ ਨਹੀਂ ਰਹੀ, ਕੜਕੜ ਕੜ ਕਰਦੀਆਂ ਨੇ ਅਤੇ ਸਾਈਡਾਂ ਤੋਂ ਵਿੱਚ ਜਿਹੜੀ ਇਹਨਾਂ ਦੇ ਹਵਾ ਵੱਜਦੀ ਹੈ। ਅਤੇ ਆਪਾਂ ਪਹੁੰਚ ਗਏ ਮੌੜ। ਮੈਂ ਮੇਰੇ ਦੋਸਤ ਨੂੰ ਪੁੱਛਿਆ ਸੀ ਵੀ ਬਰੇਟਿਆਂ ਨੂੰ ਜਾਖਲ ਨੂੰ ਜਾਣ ਵਾਲੀ ਟ੍ਰੇਨ ਦਾ ਪਤਾ ਕਰ। ਉਹਨੇ ਕਿਹਾ ਵੀ ਸਹੀ ਨੌ ਵੱਜ ਕੇ ਤੇਈ ਮਿੰਟ 'ਤੇ ਆਊਗੀ ਇੰਟਰਸਿਟੀ ਅਤੇ ਲੇਟ ਹੈ ਉਹ ਧੁੰਦ ਦੇ ਕਾਰਨ, ਵੀ ਨੌ ਵੱਜ ਕੇ ਤੇਈ ਚੌਵੀ ਮਿੰਟ ਦਾ ਟਾਈਮ ਹੈ। ਮੈਂ ਰੋਡਵੇਜ਼ 'ਚ ਉਤਰ ਗਿਆ ਅਤੇ ਪਹਿਲਾਂ ਤਾਂ ਕੈਂਚੀਆਂ ਸੀ ਜੋਧਪੁਰ, ਉੱਥੋਂ ਜਾਂਦੇ ਫਟਾਫਟ ਲੰਘ ਜਾਂਦੇ ਸੀ। ਹੁਣ ਇਹ ਪੁਲ ਕਰਕੇ ਸੂਏ 'ਤੇ ਨੂੰ ਲਾ ਦਿੰਦੇ ਨੇ ਅਤੇ ਕੁਛ ਮੈਨੂੰ ਇਹ ਸਫ਼ਰ ਪੈ ਗਿਆ। ਨੌ ਵੱਜ ਕੇ ਤੇਰ੍ਹਾਂ ਕੁ ਮਿੰਟ ਹੋ ਗਏ ਜਦੋਂ ਮੈਂ ਘੜੀ 'ਤੇ ਦੇਖਿਆ। ਇਹ ਪੁਲ ਕਾਰਨ ਸਹੂਲਤ ਵੀ ਹੈ, ਆਹ ਦੇਖ ਲਓ ਪੀ ਡਬਲਯੂ ਡੀ ਲਿਖਿਆ ਹੋਇਆ। ਅਤੇ ਥੋੜ੍ਹਾ ਜਿਹਾ ਸਟੇਸ਼ਨ ਚੜ੍ਹਨ ਵਾਲਿਆਂ ਨੂੰ ਪਿੱਛੇ ਉਤਰਨਾ ਪੈਂਦਾ ਕਿਉਂਕਿ ਬੱਸਾਂ ਉੱਦਾਂ ਹੀ ਲੰਘ ਜਾਂਦੀਆਂ ਨੇ। ਨੌ ਵੱਜ ਕੇ ਪੰਦਰਾਂ ਸੋਲਾਂ ਮਿੰਟ ਹੋ ਗਏ, ਦੇਖਦੇ ਹਾਂ ਟ੍ਰੇਨ ਮਿਲਦੀ ਹੈ ਕਿ ਨਾ। ਔਖਾ ਸੌਖਾ ਮੈਂ ਆ ਗਿਆ ਰੇਲਵੇ ਲਾਈਨ 'ਤੇ। ਲੈ ਬਈ ਆ ਗਈ ਅਤੇ ਮੈਂ ਆ ਦੂਰ ਅਜੇ, ਉਹ ਦੇਖੋ ਤੁਹਾਨੂੰ ਦੀਂਹਦਾ ਸਟੇਸ਼ਨ, ਅਤੇ ਟ੍ਰੇਨ ਗਈ ਖੜ੍ਹ। ਲੈ ਵੀ ਬੜੀ ਭੱਜ ਕੇ ਦ ਇੰਨਾ ਦਮ ਚੜ੍ਹਿਆ, ਮਸਾਂ ਭੱਜ ਕੇ ਲਾਸਟ ਡੱਬੇ ਦੇ ਵਿੱਚ ਬੈਠਿਆ। ਇਹ ਲਾਸਟ ਡੱਬਾ ਇੰਟਰਸਿਟੀ ਸੀ, ਇਹ ਮਿਲ ਗਈ। ਅਤੇ ਇੱਕ ਹੋਰ ਗੱਲ ਹੋ ਗਈ, ਜਦੋਂ ਮੈਂ ਮਾਨਸਾ ਜਾ ਕੇ ਗੌਰ ਕਰੀ, ਪਹਿਲਾਂ ਮੈਨੂੰ ਨਹੀਂ ਪਤਾ ਸੀ ਵੀ ਇਹ ਇੰਟਰਸਿਟੀ ਹੈ, ਕਹਿੰਦੇ ਸੀ ਰਾਤ ਵਾਲੀ ਲੇਟ ਹੈ, ਸ਼ਾਇਦ ਉਹ ਹੈ।
ਅਤੇ ਇਹ ਚੱਲੀ ਜੀ ਗੰਗਾ ਨਗਰ ਤੋਂ ਚੱਲਦੀ ਹੈ ਦਿੱਲੀ ਨੂੰ। ਇਹ ਮੇਨ ਮੇਨ ਕੱਢਦੀ ਹੈ, ਜਿਵੇਂ ਮੌੜ, ਮਾਨਸਾ, ਫਿਰ ਬੁਢਲਾਡਾ, ਫਿਰ ਜਾਖਲ। ਇਹ ਇੰਟਰਸਿਟੀ ਹੋਰ ਕਿਤੇ ਖੜ੍ਹਦੀ ਨਹੀਂ। ਅਤੇ ਪਹਿਲਾਂ ਤਾਂ ਮੈਂ ਵਿਚਾਰ ਬਣਾਇਆ ਵੀ ਮਾਨਸਾ ਹੀ ਖੜ੍ਹ ਜਾਂਦਾ, ਕਹਿੰਦੇ ਮਗਰੋਂ ਇੱਕ ਗੱਡੀ ਆਊਗੀ, ਜਿਹੜੀ ਪਤਾ ਕਰਿਆ ਸੀਗਾ ਵੀ ਇੱਥੇ ਗਿਆਰਾਂ ਵੱਜ ਕੇ ਵੀਹ ਕੁ ਮਿੰਟ 'ਤੇ ਆ ਜਾਊ। ਪਰ ਮੈਂ ਸੋਚਿਆ ਚਲੋ ਮਨਾ ਬੁਢਲਾਡੇ ਚੜ੍ਹ ਚੱਲਦੇ ਹਾਂ, ਬੁਢਲਾਡੇ ਹੀ ਉਤਰ ਜਾਂਗੇ। ਅਤੇ ਫਿਰ ਚੜ੍ਹ ਗਿਆ ਮੈਂ ਬੁਢਲਾਡੇ ਤੋਂ ਬੱਸ ਲੈ ਲਾਂਗੇ। ਅਤੇ ਆਪਾਂ ਪਹੁੰਚ ਗਏ ਬੁਢਲਾਡਾ ਰੇਲਵੇ ਸਟੇਸ਼ਨ 'ਤੇ, ਜਿਹੜਾ ਇਹ ਅਠਾਰਾਂ ਸੌ ਅੱਸੀ ਉਸੀ ਦਾ ਬਣਿਆ ਹੋਇਆ ਪੁਰਾਣਾ। ਖੈਰ ਬਿਲਡਿੰਗ ਤਾਂ ਬਣਦੀਆਂ ਰਹਿੰਦੀਆਂ ਨੇ, ਪਰ ਇਹ ਅੰਗਰੇਜ਼ਾਂ ਵੇਲੇ ਦੀ ਲਾਈਨ ਹੈ। ਫਿਰੋਜ਼ਪੁਰ ਤੋਂ ਬੰਬੇ ਨੂੰ ਵੀ ਲਾਈਨ 'ਤੇ ਚੱਲਦੀਆਂ ਨੇ ਗੱਡੀਆਂ। ਪਹਿਲਾਂ ਚੱਲਦੀ ਹੁੰਦੀ ਜਨਤਾ ਐਕਸਪ੍ਰੈਸ, ਹੁਣ ਉਹਦਾ ਨਾਂ ਨੂੰ ਬਦਲਤਾ। ਰੇਲਵੇ ਲਾਈਨ ਇਹ ਬਹੁਤ ਪੁਰਾਣੀ ਹੈ, ਪਾਕਿਸਤਾਨ ਤੋਂ ਜਿਹੜੀ ਬੰਬੇ ਤੱਕ। ਅਤੇ ਬੁਢਲਾਡਾ ਸ਼ਹਿਰ ਤੋਂ ਆਪਾਂ ਚੱਲਦੇ ਹਾਂ ਬਾਜ਼ਾਰ ਵਿੱਚ ਦੀ ਹੁੰਦੇ ਹੋਏ। ਬੱਸ ਅੱਡਾ ਦੂਰ ਹੈ ਥੋੜ੍ਹਾ ਜਿਹਾ, ਤੁਰ ਕੇ ਚੱਲਦੇ ਹਾਂ। ਬੱਸ ਅੱਡੇ ਤੋਂ ਫਿਰ ਆਪਾਂ ਬੱਸ ਲਵਾਂਗੇ ਅਤੇ ਆਪਾਂ ਜਾਵਾਂਗੇ ਫਿਰ ਬਰੇਟੇ। ਅਤੇ ਜੇ ਟ੍ਰੇਨ ਰੁਕਦੀ ਹੁੰਦੀ ਫਿਰ ਬਣ ਜਾਂਦੀ ਗੱਲ, ਕਿਉਂਕਿ ਆਪਾਂ ਗੁਰੂ ਘਰ ਜਾਣਾ ਹੈ। ਅੱਜ ਬਾਬਾ ਰਾਮ ਸਿੰਘ ਦੀ ਬਰਸੀ ਹੈ, ਜਿਹੜੇ ਬਾਬਾ ਰਾਮ ਸਿੰਘ ਜੀ ਦਮਦਮਾ ਸਾਹਿਬ ਬਹੁਤ ਲੰਮਾ ਸਮਾਂ ਰਹੇ ਨੇ। ਅਤੇ ਉਹਨਾਂ ਦਾ ਅੱਜ ਮਹਾਂਪੁਰਖਾਂ ਦਾ ਦੀਵਾਨ ਸੀ। ਅਸੀਂ ਚੱਲ ਆਖਿਆ ਵੀ ਪਿੰਡ ਜਾ ਕੇ ਹਾਜ਼ਰੀ ਲਵਾਈਏ ਅਤੇ ਬੱਸ 'ਤੇ ਜਾ ਕੇ ਬੱਸ 'ਤੇ ਹੀ ਮੁੜ ਆਵਾਂਗੇ। ਅਤੇ ਆਹ ਰਹਿ ਗਿਆ ਕੈਮਰਾ ਜਿਹਾ ਮੈਨੂੰ ਲੱਗਦਾ ਥੱਲੇ, ਮਾਫ ਕਰਿਓ ਇਹ ਭੈਣਾ, ਮੈਂ ਤਾਂ ਭੁੱਲ ਭੱਲ ਗਿਆ ਭਾਈ। ਅਤੇ ਆਪਾਂ ਪਹੁੰਚ ਗਏ ਜੀ ਜਿਹੜਾ ਬੁਢਲਾਡੇ ਦਾ ਬੱਸ ਅੱਡਾ ਹੈ। ਬੁਢਲਾਡੇ ਬਾਜ਼ਾਰ ਲੰਘ ਕੇ ਬੱਸ ਆਹ ਨਾਲ ਹੀ ਆਜੂ ਬੁਢਲਾਡੇ ਦਾ। ਇਹ ਡਿਪੂ ਬਹੁਤ ਮਸ਼ਹੂਰ ਹੈ ਰੋਡਵੇਜ ਦਾ, ਕਾਮਯਾਬ ਵੀ ਰਿਹਾ ਲਗਾਤਾਰ ਇਹ ਲੰਮਾ ਸਮਾਂ, ਫੇਲ ਫੂਲ ਨਹੀਂ ਹੋਇਆ। ਨਾਲ ਹੀ ਖੱਬੇ ਪਾਸੇ ਡਿਪੂ ਹੈ ਅਤੇ ਨਵਾਂ ਬਣ ਗਿਆ ਬੱਸ ਅੱਡਾ। ਅਤੇ ਆਪਾਂ ਇੱਥੋਂ ਦੇਖਦੇ ਹਾਂ ਵੀ ਕਿਹੜੀ ਬੱਸ ਮਿਲੂਗੀ। ਬਰੇਟਾ ਰਹਿ ਗਿਆ ਚੌਦਾਂ ਕੁ ਕਿਲੋਮੀਟਰ ਹੀ ਹੈ ਇੱਥੋਂ। ਸ਼ਾਇਦ ਆਪਾਂ ਰੇਲ ਉਡੀਕਦੇ ਤਾਂ ਉਹ ਰੇਲ ਵੀ ਪਿੱਛੇ ਆ ਜਾਂਦੀ ਜਿਹੜੀ ਪਿੱਛੇ ਟ੍ਰੇਨ ਨੇ ਆਉਣਾ ਸੀ, ਪਰ ਮੈਂ ਆਖਿਆ ਟ੍ਰੇਨ ਨਾਲੋਂ ਚਲੋ ਬੱਸ 'ਤੇ ਹੀ ਵਗ ਜਾਂਦੇ ਜਿਹੜੀ ਕੋਈ ਗਾਹਾਂ ਮਿਲੂਗੀ, ਕਿਉਂ ਤੇਰ੍ਹਾਂ ਚੌਦਾਂ ਕਿਲੋਮੀਟਰ, ਕਿਉਂਕਿ ਮੈਨੂੰ ਪੌਣਾ ਘੰਟਾ ਉਡੀਕਣਾ ਪੈਣਾ ਸੀ। ਸਵਾ ਕੁ ਦਸ ਵਜੇ ਇੱਥੇ ਟ੍ਰੇਨ, ਸਵਾ ਨੌ ਤੇਈ, ਦਸ ਕੁ ਵਜੇ ਹੀ ਆ ਗਈ ਸੀ। ਹਾਂ, ਦਸ ਕੁ ਵਜੇ ਆ ਗਈ ਸੀ, ਘੰਟਾ ਉਡੀਕਣਾ ਪੈਣਾ ਸੀ। ਅਤੇ ਇਹ ਹੈ ਬੁਢਲਾਡੇ ਦਾ ਬੱਸ ਅੱਡਾ। ਅਤੇ ਆਪਾਂ ਇੱਥੋਂ ਚੱਲਦੇ ਹਾਂ, ਦੇਖਦੇ ਹਾਂ ਵੀ ਪਾਤੜਾਂ ਨੂੰ ਬੱਸਾਂ ਜਾਉ ਜਾਂਦੀਆਂ ਨੇ, ਬੁਢਲਾਡੇ ਤੋਂ ਪਾਤੜਾਂ ਬਹੁਤ ਜਾਂਦੀਆਂ ਨੇ, ਮਾਨਸਾ ਤੋਂ ਪਾਤੜਾਂ ਵੀ ਨੇ, ਵੈਸੇ ਜ਼ਿਆਦਾ ਟਾਈਮ ਬੁਢਲਾਡੇ ਤੋਂ ਪਾਤੜਾਂ ਨੂੰ ਨੇ, ਹਰਿਆਣੇ ਵਿੱਚ ਦੀ ਜਾਖਲ ਹੁੰਦੀ ਹੋਈ। ਇਹ ਬੱਸ ਲੱਗੀ ਹੈ ਕਾਊਂਟਰ 'ਤੇ, ਅਤੇ ਆਪਾਂ ਇਹ 'ਤੇ ਚੱਲਦੇ ਹਾਂ, ਬਹਿੰਦੇ ਹਾਂ ਇਹਦੇ ਵਿੱਚ। ਅਤੇ ਬੱਸ ਦਾ ਡਰਾਈਵਰ ਵੀ ਜਾਣ ਪਛਾਣ ਵਾਲਾ ਮੁੰਡਾ ਕੁੱਬਿਆਂ ਤੋਂ ਹੈ, ਅਤੇ ਉਹ ਮੈਂ ਸ਼ੋਰਟ ਦੇ ਵਿੱਚ ਤੁਹਾਨੂੰ ਮੈਂ ਪਾਊਂਗਾ ਕੁੱਬਿਆਂ ਵਾਲੀ ਵੀ, ਦੇਖਿਓ ਕਿੰਨੀ ਉਮਰ ਹੈ ਉਹਦੀ, ਕਿਵੇਂ ਬੱਸ ਚਲਾਉਂਦਾ ਉਹ। ਸ਼ੋਰਟ ਬਣਾਇਆ ਸੀ ਉਹਦਾ, ਪਰ ਇਹ ਵੀਡੀਓ ਮੈਂ ਬਣਾਈ ਨਹੀਂ ਉਹਦੀ, ਸੰਗਦਾ ਜੇ ਰਿਹਾ। ਜਿਹੜਾ ਉਹ ਸਾਹਮਣੇ ਗੁਰਦੁਆਰਾ ਸਾਹਿਬ ਦੇਖਦੇ ਰਹੇ ਹੋ ਤੁਸੀਂ ਨਾ, ਤੁਹਾਨੂੰ ਮੈਂ ਪਹਿਲਾਂ ਇੱਕ ਵਾਰ ਵੀਡੀਓ ਦੇ ਵਿੱਚ ਦਿਖਾਇਆ। ਇਹ ਗੁਰਦੁਆਰਾ ਸਾਹਿਬ ਹੈ ਜਿਹੜਾ, ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ। ਇਸ ਥਾਂ 'ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਮਾਲਵੇ ਦੀ ਯਾਤਰਾ 'ਤੇ ਸਨ ਤਾਂ ਇੱਥੇ ਪਰਿਵਾਰ ਸਮੇਤ ਊਠ, ਗੱਡੀਆਂ, ਘੋੜੇ, ਬਹੁਤ ਸਿੰਘ ਸੀ ਨਾਲ ਅਤੇ ਮਾਤਾ ਗੁਜਰੀ ਕੌਰ ਵੀ, ਮਾਤਾ ਗੁਜਰ ਕੌਰ ਵੀ ਸਨ। ਤਾਂ ਇਸ ਸਥਾਨ 'ਤੇ ਆ ਕੇ ਵਿਸ਼ਰਾਮ ਕੀਤਾ ਅਤੇ ਇਸ ਥਾਂ ਨੂੰ ਅਨੇਕਾਂ ਵਰ ਦਿੱਤੇ। ਇੱਥੇ ਕਾਰ ਸੇਵਾ ਚੱਲਦੀ ਹੈ। ਜੇ ਕਿਸੇ ਨੇ ਰਾਤ ਨੂੰ ਲੇਟ ਫੇਟ ਹੋ ਜੇ ਰਹਿਣਾ ਹੋਵੇ ਤਾਂ ਇਹ ਬੱਸ ਅੱਡੇ ਦੇ ਸਾਹਮਣੇ ਹੈ ਬਿਲਕੁਲ ਹੀ। ਅਤੇ ਆਪਾਂ ਬੁਢਲਾਡੇ ਤੋਂ ਬੱਸ ਅੱਡੇ 'ਚੋਂ ਨਿਕਲ ਚੱਲੇ ਹੁਣ ਅਤੇ ਆਪਾਂ ਇੱਥੋਂ ਤੁਰ ਪਏ। ਆਪਾਂ ਜਾਂਦੇ ਹਾਂ ਹੁਣ ਬਰੇਟਿਆਂ ਨੂੰ। ਲਓ ਜੀ, ਪਹੁੰਚ ਕੇ ਬਰੇਟੇ ਅਤੇ ਬਰੇਟਿਆਂ ਤੋਂ ਲੈਤਾ ਮੈਂ ਮੋਟਰਸਾਈਕਲ। ਕਿਸੇ ਨਾਲ ਮੋਟਰਸਾਈਕਲ 'ਤੇ ਚੜ੍ਹਿਆ, ਠੰਡ ਹੈ ਬਹੁਤ, ਉਹਨੂੰ ਕਿਹਾ ਮੈਂ ਬਈ ਪਿੰਡ ਲਾ ਦੀ। ਅਤੇ ਆਪਾਂ ਹੁਣ ਪਹੁੰਚ ਗਏ ਨਾਂਗੇ ਨਹਿਰ। ਅਤੇ ਤੁਹਾਨੂੰ ਨਹਿਰ ਦਿਖਾਈ ਸੀ ਮਾੜੀ ਜੀ, ਅਤੇ ਇੱਥੇ ਚੱਲ ਰਿਹਾ ਨਹਿਰ ਦੇ ਵਿੱਚ ਆ ਜਿਹੜੀ ਅੱਜ ਕੱਲ੍ਹ ਪੱਕੀਆਂ ਬਣਾ ਰਹੇ ਨੇ, ਸਰਕਾਰ ਬਣਾ ਨਹੀਂ ਰਹੀ ਆ, ਪ੍ਰੋਜੈਕਟ ਚੱਲ ਗਿਆ ਪਿਆ ਸੱਜੇ ਪਾਸੇ। ਅੱਜ ਬੱਸ ਦੇ ਉੱਤੇ ਸਫ਼ਰ ਕਰਦੇ ਦਾ ਮੌਕਾ ਮਿਲਿਆ, ਬੱਸਾਂ ਦੇਖਦੇ ਰਹੇ, ਰੌਣਕ ਮੇਲੇ ਜਾਂ ਦੇਖਦੇ ਦੇਖਦੇ ਪਹੁੰਚ ਗਏ ਪਿੰਡ। ਅਤੇ ਮੋਟਰਸਾਈਕਲ ਵਾਲੇ ਬਾਈ ਨੇ ਆਪਾਂ ਨੂੰ ਲਾਤਾ ਸੜਕ 'ਤੇ ਅਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ, ਕਰੋ ਦਰਸ਼ਨ। ਇਸ ਥਾਂ ਦੇ ਉੱਤੇ ਬਾਬਾ ਰਾਮ ਸਿੰਘ ਜੀ ਸਾਡੇ ਹੋਏ ਨੇ, ਜਿਹੜਾ ਦਾ ਪਿਛਲਾ ਪਿੰਡ ਸੀ ਜਖੇਪੜ। ਇਹਨਾਂ ਦੇ ਸੀ ਭਤੀਜੇ ਸੰਤ ਬਾਬਾ ਵਧਾਵਾ ਸਿੰਘ ਜੀ ਲਹਿਰਾ ਖਾਨਾ ਵਾਲੇ। ਜਿਹੜੇ ਵੀਡੀਓ ਦੇਖਦੇ ਨੇ ਵਿਦਵਾਨ, ਦੱਸਿਓ ਕਮੈਂਟਾਂ ਕਰਕੇ ਵੀ ਬਾਬਾ ਵਧਾਵਾ ਸਿੰਘ ਲਹਿਰਾ ਖਾਨਾ ਵਾਲਿਆਂ ਨੂੰ ਜਾਣਦੇ ਹੋ? ਵਧਾਵਾ ਸਿੰਘ ਦੇ ਚਾਚਾ ਜੀ ਸਨ ਬਾਬਾ ਰਾਮ ਸਿੰਘ। ਇਹਨਾਂ ਦੀ ਹਰ ਸਾਲ ਬਰਸੀ ਮਨਾਈ ਜਾਂਦੀ ਹੈ ਪਿੰਡ ਮੰਡੇਰ ਵਿਖੇ। ਉੱਪਰ ਹੋ ਗਈ ਉਹਨਾਂ ਦੀ ਬਰਸੀ ਹੈ। ਅਤੇ ਅੱਜ ਮਹਾਂਪੁਰਖਾਂ ਨੇ ਇੱਥੇ ਦੀਵਾਨ ਵੀ ਲੱਗੇ ਸੀ ਅਤੇ ਨਾਲ ਤਾਂ ਗੁਰੂ ਘਰ ਦੇ ਵਿੱਚ ਚਲੋ ਸਾਲਾਨਾ ਪਿੰਡ ਵੱਲੋਂ ਜੋੜ ਮੇਲਾ ਬਣਾਇਆ ਜਾਂਦਾ, ਹਾਜ਼ਰੀ ਭਰੀ ਗਈ। ਨਾਲੇ ਪਿੰਡ ਦੇ ਵਿੱਚ ਜਿਹੜੇ ਪਤਵੰਤੇ ਸੱਜਣ ਨੇ, ਮਿੱਤਰ ਨੇ ਮਿਲਣ ਵਾਲੇ, ਉਹਨਾਂ ਨੂੰ ਮਿਲ ਲਿਆ ਅਤੇ ਗੱਲਾਂ ਬਾਤਾਂ ਹੋ ਗਈਆਂ ਅਤੇ ਨਾਲੇ ਗੁਰੂ ਘਰ ਦੇ ਵਿੱਚ ਹਾਜ਼ਰੀ ਭਰ ਕੇ ਆਪਣਾ ਜੋ ਸਾਲ ਬਾਅਦ ਆਉਂਦਾ ਹੁੰਦਾ, ਆਪਣੇ ਆਪ ਨੂੰ ਭਾਗਾਂ ਵਾਲਾ ਸਮਝਿਆ ਅਤੇ ਪਿੰਡ ਦੇ ਵਿੱਚ ਆ ਕੇ ਦਰਸ਼ਨ ਮੇਲੇ ਕਰੇ। ਮਹਾਂਪੁਰਖਾਂ ਨੇ ਬਚਨ ਸੁਣਾਏ, ਜ਼ਿੰਦਗੀ ਕਿਵੇਂ ਜਿਉਣੀ ਹੈ, ਕਿਵੇਂ ਸੁਚੱਜਾ ਜੀਵਨ ਜਿਉਣਾ ਬਾਣੀ ਅਨੁਸਾਰ, ਅਤੇ ਕਿਵੇਂ ਆਪਾਂ ਗੁਰੂ ਦੀਆਂ ਗੱਲਾਂ ਮੰਨਣੀਆਂ ਨੇ, ਆਪਣੇ ਬੱਚਿਆਂ ਨੂੰ ਕਿਵੇਂ ਪ੍ਰੇਰਨਾ ਆਪਾਂ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੀਆਂ ਸੁਣਾ ਕੇ ਉਹਨਾਂ ਦੀਆਂ ਕੁਰਬਾਨੀਆਂ ਆਪਦੇ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰੀਏ। ਇਸ ਤਰ੍ਹਾਂ ਸੰਗਤਾਂ ਦੇ ਨਾਲ ਅੱਜ ਜੋ ਮਹਾਂਪੁਰਖਾਂ ਨੇ ਵਿਚਾਰ ਸਾਂਝੇ ਕੀਤੇ, ਸਾਨੂੰ ਵੀ ਸਰਵਣ ਕਰਨ ਦਾ ਮੌਕਾ ਮਿਲਿਆ। ਇਹ ਅਕੈਡਮੀ ਬਣੀ ਹੋਈ ਹੈ, ਇਹ ਅਕੈਡਮੀ ਬਣੀ ਹੋਈ ਹੈ ਪਿੰਡ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਇਹ ਬਾਬਾ ਵਧਾਵਾ ਸਿੰਘ ਜੀ ਤੁਹਾਨੂੰ ਦੱਸ ਰਹੇ ਸੀ ਪਹਿਲਾਂ ਵੀ ਲਹਿਰੇ ਖਾਨੇ ਵਾਲੇ ਹੋਏ ਨੇ, ਉਹਨਾਂ ਦੇ ਇਹ ਚਾਚਾ ਸੀ ਬਾਬਾ ਰਾਮ ਸਿੰਘ। ਪਿੰਡ ਹੈ ਪਿਛਲਾ ਜਖੇਪੜ। ਜਦੋਂ ਸ਼ਹਿਜ਼ਾਦਪੁਰੀਆਂ ਦਾ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੁੰਦਾ ਸੀ ਨਾ ਆਪਣਾ ਇੱਥੇ ਉਹਨਾਂ ਦੇ ਕੋਲੇ ਸੀ ਸਾਰਾ ਕੰਟਰੋਲ, ਸ਼ਹਿਜ਼ਾਦਪੁਰੀਏ ਰਾਜੇ ਹੋਏ ਨੇ। ਅਤੇ ਇੱਥੇ ਦਮਬੁੰਗੇ ਹੁੰਦੇ, ਦਮਦਮੀ ਬੁੰਗਾ, ਕੱਟੂ ਵਾਲੀ ਦਾ ਬੁੰਗਾ, ਭਦੌੜੀਆਂ ਦਾ ਬੁੰਗਾ, ਇਸ ਤਰ੍ਹਾਂ ਬੁੰਗੇ ਹੁੰਦੇ। ਅਤੇ ਜਿਹੜੇ ਬਾਬਾ ਰਾਮ ਸਿੰਘ ਸੀ, ਇਹ ਵੀ ਦਮਦਮੀ ਬੁੰਗੇ ਦੇ ਵਿੱਚ ਰਹਿਣੇ ਹੁੰਦੇ। ਬਾਬਾ ਵਧਾਵਾ ਸਿੰਘ ਜੀ ਬੜੇ ਪੜ੍ਹੇ ਲਿਖੇ ਹੋਏ ਸੀ। ਇਹਨਾਂ ਨੇ ਆਪਦੇ ਹੱਥੀਂ ਮਹਾਰਾਜ ਦੇ ਸਰੂਪ ਲਿਖੇ ਚਾਰ। ਆਪਣੇ ਪਿੰਡ ਵੀ ਮੰਡੇਰੀ ਮੇਰੇ ਪਿੰਡ ਆਇਆ ਇਹ ਮਹਾਰਾਜ ਦਾ ਸਰੂਪ। ਕਹਿੰਦੇ ਫਿਰ ਰਤੀ ਵਾਲੇ ਸਰਦਾਰ ਲੈ ਗਏ ਸੀ। ਪੁਰਾਣੇ ਬਜ਼ੁਰਗਾਂ ਨੂੰ ਇਹ ਗੱਲਾਂ ਦਾ ਪਤਾ ਹੈ। ਅਤੇ ਹਰ ਸਾਲ ਬੜੇ ਧੂਮ ਧਾਮ ਨਾਲ ਇਹ ਬਰਸੀ ਮਨਾਈ ਜਾਂਦੀ ਹੈ। ਬਾਬਿਆਂ ਦਾ ਪਿੰਡ ਸੀਗਾ ਜਖੇਪਲ ਅਤੇ ਬਾਬਾ ਵਧਾਵਾ ਸਿੰਘ ਜੀ ਫਿਰ ਲਹਿਰਾ ਖਾਨਾ ਵਗ ਗਏ ਅਤੇ ਜਿਹੜੇ ਬਾਬਾ ਰਾਮ ਸਿੰਘ ਸੀ ਉਹ ਮੰਡੇਰੀ ਆ ਗਏ। ਫਿਰ ਇਹ ਬਾਬਾ ਜੀ ਦੀ ਇੱਥੇ ਜ਼ਮੀਨ ਹੈ ਅਠਾਰਾਂ ਵੀਹ ਕਿੱਲੇ, ਜਿਹੜੇ ਇੱਥੇ ਤਬਾਦਲੇ 'ਚ ਮੰਡੇਰੀ ਆ ਗਏ। ਗੁਰਦੁਆਰੇ ਕੋਲ ਹੈਗੇ ਨੇ ਵੀਹ ਕਿੱਲੇ ਜ਼ਮੀਨ ਦੇ। ਅਤੇ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਵੀ ਇੱਥੇ ਜਦੋਂ ਆਏ ਨਾ, ਪ੍ਰਚਾਰ ਕਰਦੇ ਹੁੰਦੇ ਸਿੱਖੀ ਦਾ, ਤਾਂ ਚਾਲੀ ਦਿਨ ਮੰਡੇਰੀ ਰਹਿ ਕੇ ਗਏ ਸੀ। ਧਨਪੁਰਾ ਪਿੰਡ ਹੈ, ਉੱਥੇ ਵੀ ਸਾਨੂੰ ਬਾਬਾ ਸੁਖਚੈਨ ਸਿੰਘ ਧਨਪੁਰੇ ਵਾਲੇ ਦੱਸਦੇ ਹੁੰਦੇ ਵੀ ਆ ਕੇ ਗਏ ਨੇ, ਅਤੇ ਪਰ ਮੰਡੇਰੀ ਵੀ ਆ ਕੇ ਗਏ ਸੀਗੇ। ਮੰਡੇਰ ਵੀ ਆਏ, ਫਿਰ ਮੰਡੇਰ ਤੋਂ ਇੱਧਰ ਰਤੀਆ ਹਰਿਆਣੇ 'ਚ, ਅਤੇ ਤੁਰ ਕੇ ਉਸ ਸਮੇਂ ਪ੍ਰਚਾਰ ਕਰਦੇ ਹੁੰਦੇ। ਅਤੇ ਫਿਰ ਆਪਣੇ ਗੁਰ ਭਾਈ ਕੋਲੇ ਬਾਬਾ ਰਾਮ ਸਿੰਘ ਕੋਲੇ ਚਾਲੀ ਦਿਨ ਲਾ ਕੇ ਗਏ। ਅਤੇ ਇਹ ਜਿਹੜੀ ਬਰਸੀ ਮਨਾਉਂਦੇ ਹਾਂ ਆਪਾਂ ਬਾਬਾ ਰਾਮ ਸਿੰਘ ਦੀ ਯਾਦ ਵਿੱਚ ਹਰ ਸਾਲ ਮਨਾਉਂਦੇ ਹਾਂ। ਅਤੇ ਲਵਾ ਕੇ ਹਾਜ਼ਰੀ ਆਪਾਂ ਫਿਰ ਭਾਈ ਆਪਦੀ ਬੱਸ 'ਤੇ ਆਪਦੇ ਟਿਕਾਣੇ ਨੂੰ ਆ ਗਏ। ਬਹੁਤ ਬਹੁਤ ਧੰਨਵਾਦ। ਕਿਵੇਂ ਲੱਗੀ ਵੀਡੀਓ? ਬਸਤੀ ਗਏ ਬਸਤੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।